ਰਸਨਾ ਸ਼ਬਦ ਦੇ ਅਰਥ ਜੋ ਸੰਸਾਰੀ ਵਿਦਵਾਨਾਂ ਨੇ ਕੀਤੇ ਹਨ ਕਿ ਮੇਰੀ ਜੀਭ ਉੱਤੇ RAM ਦਾ ਨਾਮ ਵਸ ਰਿਹਾ ਹੈ, ਇਹ ਮੇਰੀ ਮਾਲਾ ਹੈ। ਹੁਣ ਜੇ ਆਪਾਂ ਇਸ ਦਾ ਅਰਥ ਜੀਭ ਲੈਂਦੇ ਹਾਂ ਤਾਂ ਗੁਰਬਾਣੀ ਦੀ ਅੱਗੇ ਪੰਕਤੀ ਆਉਂਦੀ ਹੈ, ਜੈਸੇ ਕਾਤੀ ਤੀਸ ਬਤੀਸ ਹੈ ਵਿੱਚ ਰਾਖੇ ਰਸਨਾ ਮਾਸ ਰਤ ਕੇਰੀ, ਕੋਈ ਜਾਣੂ ਮਾਸ ਕਾਤੀ ਕੈ ਕਿਛ ਹਾਥ ਹੈ, ਸਭ ਵਸਗਤ ਹੈ ਹਰ ਕੇਰੀ। ਇਹ ਸਪਸ਼ਟ ਹੋ ਜਾਂਦਾ ਹੈ ਕਿ ਜਿਹੜਾ ਮਾਸ ਰਤ ਕੇਰੀ ਕਿਹਾ ਗਿਆ, ਇਹ ਜੀਭ ਦੇ ਲਈ ਵਰਤਿਆ ਗਿਆ ਹੈ ਤੇ ਰਸਨਾ ਜਿਹੜਾ ਹੈਗਾ ਉਹ ਬੁੱਧੀ ਜਾਂ ਅਕਲ ਦੇ ਲਈ ਵਰਤਿਆ ਜਾਂਦਾ ਹੈ। Salok BhagatKabeer ਜੀਓ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਮੇਰੀ ਸਿਮਰਨੀ ਰਸਨਾ ਉਪਰ RAM, ਆਦ ਜੁਗਾਦੀ ਸਗਲ ਭਗਤ ਤਾ ਕੋ ਸੁਖ ਬਿਸਰਾਮ। ਭਗਤ ਕਬੀਰ ਜੀ ਉਪਦੇਸ਼ ਕਰ ਰਹੇ ਹਨ ਕਿ ਜਿਹੜੀ ਮੇਰੀ ਸਿਮਰਨੀ ਹੈ, ਜਿਹੜੀ ਮੇਰੀ ਬੁੱਧੀ ਹੈ, ਅਕਲ ਹੈ, ਉਹਦੇ ਉੱਪਰ ਮੈਂ RAM ਨਾਮ ਸੱਚ ਦਾ ਗਿਆਨ ਲੱਦਿਆ ਹੋਇਆ ਹੈ। ਭਾਵ ਉਹਦੇ ਵਿੱਚ ਸੱਚ ਦਾ ਗਿਆਨ ਹੈ, ਸੱਚ ਦੀ ਜਾਣਕਾਰੀ ਆਪਣੇ ਮੂਲ ਦੀ, ਬ੍ਰਹਮ ਦੀ। ਹੁਣ ਜਿਹੜਾ ਰਸਨਾ ਸ਼ਬਦ ਹੈਗਾ, ਜਦੋਂ ਤੁਸੀਂ ਰਸਨਾ ਸ਼ਬਦ ਦੇ ਅਰਥ ਜੋ ਸੰਸਾਰੀ ਵਿਦਵਾਨਾਂ ਨੇ ਕੀਤੇ ਹਨ ਕਿ ਮੇਰੀ ਜੀਭ ਉੱਤੇ RAM ਦਾ ਨਾਮ ਵਸ ਰਿਹਾ ਹੈ, ਇਹ ਮੇਰੀ ਮਾਲਾ ਹੈ, ਤੇ ਜਦੋਂ ਤੋਂ ਸ੍ਰਿਸ਼ਟੀ ਬਣੀ ਹੈ ਸਾਰੇ ਭਗਤ ਇਹੀ ਨਾਮ ਸਿਮਰਦੇ ਆਏ ਹਨ। ਜੇ ਆਪਾਂ ਇਸ ਦਾ ਅਰਥ ਜੀਭ ਲੈਂਦੇ ਹਾਂ ਤਾਂ ਗੁਰਬਾਣੀ ਦੀ ਅੱਗੇ ਪੰਕਤੀ ਆਉਂਦੀ ਹੈ, ਜੈਸੇ ਕਾਤੀ ਤੀਸ ਬਤੀਸ ਹੈ ਵਿੱਚ ਰਾਖੇ ਰਸਨਾ ਮਾਸ ਰਤ ਕੇਰੀ, ਕੋਈ ਜਾਣੂ ਮਾਸ ਕਾਤੀ ਕੈ ਕਿਛ ਹਾਥ ਹੈ, ਸਭ ਵਸਗਤ ਹੈ ਹਰ ਕੇਰੀ। ਇਹ ਸਪਸ਼ਟ ਹੋ ਜਾਂਦਾ ਹੈ ਕਿ ਜਿਹੜਾ ਮਾਸ ਰਤ ਕੇਰੀ ਕਿਹਾ ਗਿਆ, ਇਹ ਜੀਭ ਦੇ ਲਈ ਵਰਤਿਆ ਗਿਆ ਹੈ ਤੇ ਰਸਨਾ ਜਿਹੜਾ ਹੈਗਾ ਉਹ ਬੁੱਧੀ ਜਾਂ ਅਕਲ ਦੇ ਲਈ ਵਰਤਿਆ ਜਾਂਦਾ ਹੈ। ਕਿ ਜਿਸ ਤਰ੍ਹਾਂ ਕਹਿੰਦੇ ਕਿ ਤੀਸ ਬੱਤੀਸ, ਕਿਸੇ ਦੇ ਤੀਹ ਦੰਦ ਆ, ਕਿਸੇ ਦੇ ਬੱਤੀ ਆ, ਹੋਰ ਅੱਗੇ ਘੱਟ ਵੱਧ ਵੀ ਹੋ ਸਕਦੇ ਹਨ। ਵਿੱਚ ਜਿਹੜੀ ਜੀਭ ਘੁੰਮਦੀ ਫਿਰਦੀ ਹੈਗੀ ਆ, ਜਦੋਂ ਆਪਾਂ ਬੋਲਦੇ ਆ, ਬੋਲਣ ਦੇ ਲਈ ਇਕੱਲੀ ਜੀਭ ਨਹੀਂ, ਹੋਰ ਵੀ ਜਿਹੜਾ ਤਾਲੂ ਆ ਜਾਂ ਹੋਰ ਬੁੱਲ ਵੀ ਕੰਮ ਯੂਸ ਵਿੱਚ ਆਉਂਦੇ ਹਨ, ਜਿਹਦੇ ਨਾਲ ਇਹ ਆਵਾਜ਼ ਬਾਹਰ ਨਿਕਲਦੀ ਹੈ। ਜਿਹੜੀ ਮਾਸ ਦੇ ਬਣੇ ਟੁਕੜੇ ਦੇ ਕਿਛ ਹੱਥ ਵਿੱਚ ਹੈਗਾ, ਇਹਦੇ ਹੱਥ ਵਿੱਚ ਕੁਛ ਨਹੀਂ ਹੈ, ਸਭ ਵਸਗਤ ਹੈ ਹਰ ਕੇਰੀ। ਜਿਹੜਾ ਆਪਣਾ ਮੂਲ ਹੈ ਹਰ, ਉਹਦੇ ਵੱਸ ਵਿੱਚ ਹੈ ਸਭ ਕੁਛ। ਜਿਹੜਾ ਆਪਣਾ ਮੂਲ ਆ, ਉਹਨੂੰ ਜਦੋਂ ਆਪਾਂ ਪੁਲਿੰਗ ਵਿੱਚ ਵਰਤਦੇ ਹਾਂ ਤਾਂ ਉਹਨੂੰ ਹਰ ਵੀ ਕਿਹਾ ਗਿਆ ਹੈ, ਹਰ ਜੀਉ ਵੀ ਕਿਹਾ ਗਿਆ ਹੈ, ਤੇ ਉਹਨੂੰ ਹੀ ਆਤਮ ਵੀ ਕਹਿੰਦੇ ਆ, ਤੇ ਆਤਮਾ ਜਾਂ ਰਸਨਾ ਜਾਂ ਅਕਲ ਵੀ ਉਹਨੂੰ ਹੀ ਕਿਹਾ ਗਿਆ ਹੈਗਾ। ਗੁਰਬਾਣੀ ਵਿੱਚ ਆਪਾਂ ਗੁਰਮਤਿ ਕਹਿੰਦੇ ਆ ਤਾਂ ਗੁਰਮਤਿ ਦਾ ਮਤਲਬ ਇਸਤਰੀ ਲਿੰਗ ਵਿੱਚ ਆ ਜਾਂਦਾ ਗੁਰਮਤਿ।
ਪਰ ਜਦੋਂ ਉਹਨੂੰ ਆਪਾਂ ਵਿਵੇਕ ਕਹਿੰਦੇ ਹਾਂ ਜਾਂ ਸ਼ਬਦ ਗੁਰੂ ਕਹਿੰਦੇ ਹਾਂ ਤਾਂ ਪੁਲਿੰਗ ਬਣ ਜਾਂਦਾ ਹੈ। ਹੁਣ ਇੱਥੇ ਜਿਹੜਾ ਸ਼ਬਦ ਭੇਦ ਹੈਗਾ, ਹੋਰ ਇਹਦੇ ਵਿੱਚ ਜ਼ਿਆਦਾ ਫਰਕ ਨਹੀਂ ਹੁੰਦਾ, ਸਿਰਫ ਸਮਝਣ ਦੀ ਗੱਲ ਹੈਗੀ ਆ। ਹੁਣ ਇਸ ਕਰਕੇ ਜਿਹੜੀ ਰਸਨਾ ਹੈਗੀ ਹੈ, ਰਸਨਾ ਜੀਭ ਨੂੰ ਨਹੀਂ ਕਹਿੰਦੇ, ਰਸਨਾ ਜਿਹੜੀ ਅੰਦਰ ਹਿਰਦੇ ਵਿੱਚ ਜਿਹੜੀ ਆਤਮਾ ਹੈਗੀ ਆ ਉਹਨੂੰ ਕਿਹਾ ਗਿਆ ਹੈ। ਇਸ ਕਰਕੇ ਕਹਿੰਦੇ ਜਿਹੜੀ ਸਾਡੀ ਰਸਨਾ ਹੈ ਉਹਦੇ ਉੱਤੇ ਅਸੀਂ ਰਾਮ ਦਾ ਗਿਆਨ ਲੱਦਿਆ ਹੋਇਆ ਹੈ, ਭਾਵ ਅਸੀਂ ਰਾਮ ਦੇ ਗਿਆਨ ਅਨੁਸਾਰ ਜਿਹੜੀ ਬੁੱਧੀ ਬਣਾਈ ਹੈ। ਕਿਉਂਕਿ ਜਿਹੜੀ ਪਹਿਲੀ ਕਰੂਪ ਕਜਾਤ ਕੁਲੱਖਣੀ ਸੀਗੀ ਉਹ ਸਹੁਰੇ ਪਈਏ ਬੁਰੀ ਸੀਗੀ, ਅਤੇ ਹੁਣ ਜਿਹੜੀ ਉਹਨੇ ਸੱਚ ਦੇ ਗਿਆਨ ਦੇ ਆਧਾਰ 'ਤੇ ਬਣਾਈ ਹੈ, ਉਹ ਜਿਹੜੀ ਸਿਮਰਨੀ ਆ, ਜਿਹੜੀ ਰਸਨਾ ਹੈ, ਉਹਦੇ 'ਤੇ ਉਹਨਾਂ ਨੇ ਸੱਚ ਦਾ ਗਿਆਨ ਲੱਦਿਆ ਹੈਗਾ। ਅਤੇ ਇਸੇ ਗਿਆਨ ਦੇ ਨਾਲ ਕਹਿੰਦੇ ਆਦਿ ਜੁਗਾਦੀ ਸਗਲ ਭਗਤ ਤਾ ਕੋ ਸੁਖ ਬਿਸਰਾਮ। ਕਹਿੰਦੇ ਆਦਿ ਤੋਂ ਲੈ ਕੇ ਜਿੰਨਾ ਵੀ ਸਮਾਂ ਹੋ ਗਿਆ ਹੈ, ਜਿੰਨੇ ਵੀ ਭਗਤ ਪੈਦਾ ਹੋਏ ਹਨ, ਸਾਰਿਆਂ ਦੇ ਅੰਦਰ ਜਿਹੜਾ ਸੁੱਖ, ਵਿਸਰਾਮ, ਸ਼ਾਂਤੀ ਪੈਦਾ ਹੋਈ ਹੈ, ਉਹ ਇਸ ਗਿਆਨ ਦੁਆਰਾ ਹੀ ਪੈਦਾ ਹੋਈ ਹੈ। ਅਤੇ ਉਹ ਹੀ ਗਿਆਨ ਜਿਹੜਾ ਅਸੀਂ ਬੁੱਧੀ ਉੱਤੇ ਲੱਦਿਆ ਹੈ, ਆਪਣੇ ਹਿਰਦੇ ਵਿੱਚ ਸੰਭਾਲਿਆ ਹੈ, ਹੁਕਮ ਅਨੁਸਾਰ ਚੱਲਦੇ ਹੈਗੇ ਆ। ਪਰ ਜਿਹੜਾ ਹੁਣ ਇੱਥੇ ਸੰਸਾਰੀ ਵਿਦਵਾਨ ਜਦੋਂ ਅਰਥ ਕਰਦੇ ਹਨ, ਹੁਣ ਜਦੋਂ ਆਪਾਂ ਕਹਿੰਦੇ ਕਿ ਰਸਨਾ ਪਵਿੱਤਰ ਕਰੋ, ਰਸਨਾ ਹੁਣ ਇਹ ਜੀਭ ਤਾਂ ਮਾਸ ਦਾ ਟੁਕੜਾ, ਇਹਦਾ ਕੀ ਪਵਿੱਤਰ ਹੋਣਾ ਹੈਗਾ। ਪਵਿੱਤਰ ਜਿਹੜਾ ਕਰਨਾ ਹੈਗਾ ਆਪਣੇ ਮਨ ਨੂੰ ਪਵਿੱਤਰ ਕਰਨਾ ਹੈਗਾ। ਮਨ ਨੂੰ ਪਵਿੱਤਰ ਕਰਨ ਦਾ ਮਤਲਬ ਹੈਗਾ ਕਿ ਹੁਕਮ ਅਨੁਸਾਰ ਚੱਲਣਾ, ਜੋ ਸੱਚ ਦਾ ਗਿਆਨ ਕਹਿੰਦਾ ਹੈ ਉਸੇ ਤਰੀਕੇ ਨਾਲ ਆਪਾਂ ਜਿਹੜਾ ਜੀਵਨ ਨਿਰਵਾਹ ਕਰਨਾ ਹੈ। ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਭਗਤ ਕਬੀਰ ਜੀ ਕਹਿੰਦੇ ਹਨ ਕਿ ਜਿਹੜੀ ਮੇਰੀ ਜਾਤ ਹੈਗੀ ਹੈ, ਕਿਉਂਕਿ ਜੁਲਾਹਾ ਜਾਤੀ ਹੈਗੀ ਆ, ਪੁਰਾਣਾ ਸਨਾਤਨ ਧਰਮ ਹੈਗਾ ਜਿਹਦੇ ਵਿੱਚ ਉਹ ਚਾਰ ਵਰਣਾਂ ਦੀ ਗੱਲ ਕਰਦੇ ਹਨ, ਉਹਦੇ ਅਨੁਸਾਰ ਇਸ ਜਾਤ ਨੂੰ ਛੋਟੀ ਜਾਤ ਮੰਨਿਆ ਗਿਆ ਹੈਗਾ। ਇਸ ਕਰਕੇ ਲੋਕ ਕਹਿੰਦੇ ਸਾਡੇ 'ਤੇ ਹੱਸਦੇ ਵੀ ਹਨ ਇਹਨਾਂ ਨੂੰ ਸੱਚ ਦਾ, ਕਿਉਂਕਿ ਉਹਨਾਂ ਨੇ ਲਿਖਿਆ ਹੈ ਕਿ ਸਿਮਰਤੀ ਵਿੱਚ ਕਿ ਜਿਹੜਾ ਛੋਟੀ ਜਾਤ ਦਾ ਹੈਗਾ ਤਾਂ ਉਹਨਾਂ ਨੂੰ ਗਿਆਨ ਨਹੀਂ ਹੋ ਸਕਦਾ। ਕਹਿੰਦੇ ਮੈਂ ਤਾਂ ਇਸ ਜਾਤ ਤੋਂ ਬਲਿਹਾਰ ਜਾਂਦਾ ਹਾਂ ਕਿ ਜੇ ਜਪਿਓ ਸਿਰਜਣਹਾਰ। ਕਹਿੰਦੇ ਜੇ ਜਿਹਨੂੰ ਲੈ ਕੇ ਅਸੀਂ ਸਿਰਜਣਹਾਰ ਨੂੰ ਸਮਝਿਆ ਹੈ, ਸਿਰਜਣਹਾਰ ਨੂੰ ਜਾਣਿਆ ਹੈ। ਹੁਣ ਇੱਥੇ ਦੋ ਤਰ੍ਹਾਂ ਦੇ ਇਹਦੇ 'ਚ ਅਰਥ ਆਉਂਦੇ ਹਨ। ਬਲਿਹਾਰੀ ਇਸ ਜਾਤ ਕੋ, ਜਾਤ ਜਿਹੜਾ ਹੈਗਾ ਸਰੀਰ ਨੂੰ ਵੀ ਜਾਤ ਕਿਹਾ ਹੈ। ਜਾਤ ਮੈਂ ਜੋਤ, ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਹਿਆ। ਹੁਣ ਜਿਹੜਾ ਇਹ ਜਾਤ ਹੈਗਾ, ਇਹ ਫਿਜ਼ੀਕਲ ਬਾਡੀ ਜਾਤ ਹੈਗੀ ਆ, ਪਰ ਇਹਦੇ ਵਿੱਚ ਜਿਹੜੀ ਬੋਲਣ ਵਾਲੀ ਸ਼ਕਤੀ ਹੈ, ਸੁਣਨ ਵਾਲੀ ਸ਼ਕਤੀ ਹੈ, ਗੰਧ ਸੁਗੰਧ ਲੈਣ ਵਾਲੀ ਸ਼ਕਤੀ ਹੈ, ਖੱਟਾ ਮਿੱਠਾ ਜਿਹੜਾ ਜਾਣਦੀ ਹੈ, ਕੰਨਾਂ ਨੂੰ ਯੂਜ਼ ਕਰਨ ਵਾਲੀ ਸ਼ਕਤੀ ਹੈ, ਉਹ ਜਿਹੜੀ ਹੈਗੀ ਉਹ ਰਸਨਾ ਹੈ, ਉਹ ਬੁੱਧੀ ਹੈ, ਅਕਲ ਹੈ, ਜੋਤ ਹੈ। ਇਹ ਜਾਤ ਵਿੱਚ ਉਹ ਜਿਹੜੀ ਜੋਤ ਹੈ ਉਹ ਕੰਮ ਕਰਦੀ ਹੈ, ਉਹਦੇ ਨਾਲ ਹੀ ਜਿਹੜਾ ਇਹ ਜਿਹੜਾ ਸਿਰਜਣਹਾਰ ਹੈਗਾ ਉਹਨੂੰ ਸਮਝਿਆ ਹੈਗਾ। ਕਬੀਰ ਡਗਮਗ ਕਿਆ ਕਰੈ ਕਹਾਂ ਡਲਾਵੈ ਜੀਉ, ਸਰਬ ਸੂਖ ਕੋ ਨਾਇਕੋ ਰਾਮ ਨਾਮ ਰਸ ਪੀਓ। ਮਨ ਨੂੰ ਸਮਝਾ ਰਹੇ ਹਨ ਕਿ ਤੂੰ ਡਗਮਗ ਕਿਉਂ ਕਰਦਾ ਹੈਗਾ, ਕਾਹਤੇ ਮਾਇਆ ਦੀਆਂ ਇੱਛਾਵਾਂ ਕਰਦਾ ਹੈਗਾ। ਸਰਬ ਸੁਖ ਕੋ ਨਾਇਕੋ ਰਾਮ, ਸਾਰੇ ਸੁੱਖਾਂ ਨੂੰ ਦੇਣ ਵਾਲਾ ਜਿਹੜਾ ਉਹਦਾ ਨਾਇਕ ਉਹ ਰਾਮ ਹੈਗਾ, ਜਿਹੜਾ ਹਿਰਦੇ ਵਿੱਚ ਸਾਹ ਲੈਂਦਾ ਉਹਨੂੰ ਰਾਮ ਕਿਹਾ ਗਿਆ ਹੈਗਾ। ਉਹਦਾ ਗਿਆਨ ਪੀਣਾ ਚਾਹੀਦਾ ਹੈਗਾ, ਉਹਦੀ ਜਾਣਕਾਰੀ ਲੈਣੀ ਚਾਹੀਦੀ, ਉਹਨੂੰ ਸਮਝਣਾ ਚਾਹੀਦਾ ਹੈਗਾ। ਸਾਤੇ ਸਤ ਕਰ ਬਾਚਾ ਜਾਣ, ਆਤਮ ਰਾਮ ਲੇਹੋ ਪ੍ਰਵਾਨ। ਸੱਤਵੇਂ ਨੰਬਰ 'ਤੇ ਉਹਨਾਂ ਨੇ ਇਹਦਾ ਉਪਦੇਸ਼ ਕੀਤਾ ਹੈ ਕਿ ਜਿਹੜਾ ਆਤਮਾ ਹੈਗਾ ਇਹੀ ਰਾਮ ਹੈਗਾ, ਇਹਨੂੰ ਹੀ ਰਾਮ ਕਿਹਾ ਹੈ। ਆਤਮ ਰਾਮ, ਰਾਮ ਹੈ ਆਤਮ, ਚੀਨਸ ਗੁਰ ਵਿਚਾਰਾ। ਜਦੋਂ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਗੁਰਬਾਣੀ ਨੂੰ ਸਮਝਦੇ ਹਾਂ, ਫਿਰ ਪਤਾ ਲੱਗਦਾ ਹੈ ਕਿ ਜਿਹੜਾ ਸਰੀਰ ਵਿੱਚ ਬੋਲਦਾ ਹੈ, ਸੁਣਦਾ ਹੈ, ਦੇਖਦਾ ਹੈ, ਉਹ ਰਾਮ ਹੈਗਾ। ਪੇਖ ਤੋਂ ਕਰਤਾ, ਸੁਣ ਤੋਂ ਕਰਤਾ। ਉਹ ਪੇਖਣ ਵਾਲਾ ਵੀ ਉਹੀ ਆ, ਸੁਣਨ ਵਾਲਾ ਵੀ ਉਹੀ ਹੈਗਾ। ਅਤੇ ਉਹ ਜਿਹੜਾ ਸਰਬ ਸੁਖ ਕੋ ਨਾਇਕੋ ਰਾਮ ਹੈਗਾ, ਜੇ ਆਪਾਂ ਉਹਦਾ ਗਿਆਨ ਲੈ ਲਈਏ ਤਾਂ ਆਪਾਂ ਨਾਮ ਰਸ ਪੀ ਸਕਦੇ ਹਾਂ। ਨਾਮ ਰਸ ਦਾ ਮਤਲਬ ਹੈ ਨਾਮ ਰਸ ਹਰ ਕੀਰਤਨੋਂ ਕੋ ਬਿਰਲਾ ਪੀਵੇ। ਗੁਰਬਾਣੀ ਦੇ ਉਪਦੇਸ਼ ਦੀ ਜਦੋਂ ਵਿਚਾਰ ਕਰਦੇ ਹਾਂ, ਜਦੋਂ ਉਹਨੂੰ ਸਮਝਦੇ ਹਾਂ ਹਿਰਦੇ ਵਿੱਚ, ਤਾਂ ਉਹਦੇ ਵਿੱਚ ਜਿਹੜੀ ਸਮਝ ਆਉਂਦੀ ਆ ਉਹਨੂੰ ਨਾਮ ਰਸ ਕਿਹਾ ਗਿਆ ਹੈਗਾ। ਅਤੇ ਕਿਉਂਕਿ ਜੇ ਮਾਇਆ ਦੀਆਂ ਇੱਛਾਵਾਂ ਰੱਖਾਂਗੇ ਤਾਂ ਇਹ ਮਨੜਾ ਡਗਮਗ ਕਰਦਾ ਹੈ, ਡੋਲਦਾ ਹੈ। ਪਰ ਜੇ ਜਿਹੜਾ ਸਰਬ ਸੁਖ ਕੋ ਨਾਇਕੋ ਰਾਮ ਹੈਗਾ, ਅਤੇ ਜੇ ਆਪਾਂ ਉਹਦਾ ਗਿਆਨ ਲਵਾਂਗੇ, ਉਹਦੇ ਗਿਆਨ ਨੂੰ ਸਮਝਾਂਗੇ, ਤਾਂ ਆਪਣੇ ਅੰਦਰ ਸੁੱਖ ਪੈਦਾ ਹੋ ਸਕਦਾ ਹੈ। ਕਬੀਰ ਕੰਚਨ ਕੇ ਕੁੰਡਲ ਬਨੇ, ਉੱਪਰ ਲਾਲ ਜੜਾਓ, ਦੀਸੇ ਦਾਧੇ ਕਾਨ ਜਿਉ, ਜਿਨ ਮਨ ਨਾਹੀ ਨਾਉ। ਜਿਨ ਮਨ ਨਾਹੀ ਨਾਉ, ਜਿਨ੍ਹਾਂ ਦੇ ਮਨ ਵਿੱਚ ਕਹਿੰਦੇ ਨਾਮ ਨਹੀਂ ਹੈ, ਅਤੇ ਉਹਨਾਂ ਨੇ ਜੇ ਕੰਨਾਂ ਦੇ ਵਿੱਚ ਭਾਵੇਂ ਕੀਮਤੀ ਕੁੰਡਲ, ਸੋਨੇ ਦੇ ਕੁੰਡਲ ਅਤੇ ਵਿੱਚ ਲਾਲ ਵੀ ਜੜੇ ਹੋਏ ਹੋਣ, ਸਾਨੂੰ ਤਾਂ ਇਸ ਤਰ੍ਹਾਂ ਨਜ਼ਰ ਆ ਰਹੇ ਹਨ ਜਿਸ ਤਰ੍ਹਾਂ ਕੋਈ ਲਾਲ ਕੋਲਾ ਭਖ ਰਿਹਾ ਹੋਵੇ। ਉਹਨਾਂ ਦੇ ਕੰਨ ਇਸ ਤਰ੍ਹਾਂ ਨਜ਼ਰ ਆਉਂਦੇ ਹਨ, ਕਿਉਂਕਿ ਉਹਨਾਂ ਨੇ ਕੰਨਾਂ ਦੇ ਵਿੱਚ ਮੋਰਾ ਕਰਕੇ ਕੁੰਡਲ ਪਾਏ ਹੁੰਦੇ ਹਨ। ਉਹ ਕੁੰਡਲ ਕਾਫੀ ਵੱਡੇ ਹੋਣ ਕਰਕੇ ਉਹ ਕੰਨ ਕਾਫੀ ਲਾਲ ਲਾਲ ਨਜ਼ਰ ਆਉਂਦੇ ਹਨ। ਅਤੇ ਸਾਨੂੰ ਤਾਂ ਕਹਿੰਦੇ ਇਸ ਤਰ੍ਹਾਂ ਨਜ਼ਰ ਆ ਰਹੇ ਹਨ ਜਿਨ੍ਹਾਂ ਦੇ ਮਨ ਵਿੱਚ ਨਾਮ ਨਹੀਂ ਹੈ, ਜਿਨ੍ਹਾਂ ਨੂੰ ਆਪਣੇ ਮੂਲ ਦਾ ਗਿਆਨ ਨਹੀਂ ਹੈ। ਕਬੀਰ ਐਸਾ ਏਕ ਆਧ ਜੋ ਜੀਵਤ ਮਿਰਤਕ ਹੋਏ, ਨਿਰਭੈ ਹੋਏ ਕੇ ਗੁਣ ਰਵੈ, ਜਤ ਪੇਖੂੰ ਤਤ ਸੋਏ। ਭਗਤ ਕਬੀਰ ਜੀ ਕਹਿ ਰਹੇ ਹਨ ਕਿ ਐਸਾ ਤਾਂ ਕੋਈ ਬਿਰਲਾ ਹੀ ਹੁੰਦਾ ਹੈ, ਏਕ ਆਧ ਹੀ ਹੁੰਦਾ ਹੈ, ਜੋ ਜਿਉਂਦੇ ਜੀ ਆਪਣੇ ਮਨ ਦੀਆਂ ਇੱਛਾਵਾਂ ਨੂੰ ਮਾਰ ਲੈਂਦਾ ਹੈ, ਭਾਵ ਸੁੰਨ ਸਮਾਧ ਹੋ ਜਾਂਦਾ ਹੈਗਾ, ਦੁਨੀਆ ਵੱਲੋਂ ਆਪਣਾ ਮੂੰਹ ਮੋੜ ਲੈਂਦਾ ਹੈ, ਆਪਣਾ ਧਿਆਨ ਬਾਹਰ ਮੁਖੀ ਤੋਂ ਅੰਤਰਮੁਖੀ ਕਰ ਲੈਂਦਾ ਹੈ। ਬਾਹਰ ਮੁਖੀ ਧਿਆਨ ਦਾ ਮਤਲਬ ਇਹ ਹੈ ਕਿ ਜੇ ਆਪਾਂ ਸੰਸਾਰ ਦੀਆਂ ਇੱਛਾਵਾਂ ਕਰ ਰਹੇ ਹਾਂ, ਕੋਈ ਵੀ ਸੰਸਾਰ ਵਿੱਚ ਚੀਜ਼ ਬਣਾਉਣ ਦੀ ਗੱਲ ਕਰ ਰਹੇ ਹਾਂ, ਤਾਂ ਉਹ ਬਾਹਰ ਹੀ ਦਿਸਣੀ ਹੈਗੀ, ਸਾਰਿਆਂ ਨੂੰ ਅੱਖਾਂ ਨਾਲ ਦਿਸਣੀ ਹੈ। ਪਰ ਜੇ ਕੋਈ ਸ਼ਬਦ ਦੀ ਵਿਚਾਰ ਕਰੇਗਾ ਆਪਣੇ ਅੰਤਰਮੁਖ ਹੋ ਕੇ, ਤਾਂ ਉਹ ਅੰਤਰ ਧਿਆਨ ਹੈ, ਉਹਦਾ ਕਿਸੇ ਨੂੰ ਪਤਾ ਨਹੀਂ ਲੱਗਦਾ ਹੈ। ਪਰ ਜੀਵਨ ਮ੍ਰਿਤਕ ਹੋਏ ਦਾ ਮਤਲਬ ਹੈਗਾ ਉਹਨੇ ਆਪਣੀਆਂ ਇੱਛਾਵਾਂ ਨੂੰ ਤਿਆਗ ਕੇ ਬਾਹਰ ਮੁਖੀ ਤੋਂ ਧਿਆਨ ਆਪਣੇ ਅੰਤਰਮੁਖ ਧਿਆਨ ਕੀਤਾ ਹੁੰਦਾ ਅਤੇ ਸ਼ਬਦ ਦੀ ਵਿਚਾਰ ਕਰਦਾ ਹੈ। ਨਿਰਭਉ ਹੋਏ ਕੇ ਗੁਣ ਰਵੇ। ਉਹ ਜਿਹੜਾ ਇਸ ਤਰ੍ਹਾਂ ਆਪਣੇ ਜਿਉਂਦੇ ਜੀ ਜੀਵਨ ਮ੍ਰਿਤਕ ਹੋ ਜਾਂਦਾ ਹੈ, ਆਪਣੀਆਂ ਆਸਾਵਾਂ ਨੂੰ ਤਿਆਗ ਦਿੰਦਾ ਹੈ, ਉਹ ਨਿਰਭਉ ਹੋ ਜਾ ਨਿਰਭੈ ਹੋ ਜਾਂਦਾ ਹੈ, ਭਾਵ ਹੁਕਮ ਦੇ ਭੈ ਵਿੱਚ ਆ ਜਾਂਦਾ ਹੈ। ਸੰਸਾਰ ਵੱਲੋਂ ਨਿਰਭੈ ਹੋ ਕੇ ਉਹ ਗੁਣਾਂ ਦੇ ਵਿੱਚ ਰਵ ਜਾਂਦਾ ਹੈ, ਗੁਣਾਂ ਨੂੰ ਸਮਝਦਾ ਹੈ। ਜਤ ਪੇਖੋਂ ਤਤ ਸੋਈ, ਜਦੋਂ ਵੀ ਉਹ ਦੇਖਦਾ ਹੈ ਹਰੇਕ ਦੇ ਹਿਰਦੇ ਵਿੱਚ ਉਹ ਸੱਚ ਦੇਖਦਾ ਹੈ। ਸਰਬ ਭੂਤ ਪਾਰ ਬ੍ਰਹਮ ਕਰ ਮਾਨਿਆ ਹੋਵਾਂ ਸਗਲ ਰੇ ਨਾਰੀ। ਸਾਰਿਆਂ ਦੇ ਵਿੱਚ ਉਹ ਪਰਮੇਸ਼ਰ ਨੂੰ ਦੇਖਦਾ ਹੈ, ਉਹਨੂੰ ਸਾਰਿਆਂ ਦੇ ਵਿੱਚ ਸੱਚ ਦੀ ਜੋਤ ਨਜ਼ਰ ਆਉਂਦੀ ਹੈ। ਇਹ ਵੱਖਰੀ ਗੱਲ ਹੈ ਕਿ ਇੱਛਾ ਦੇ ਡਿਪੈਂਡ ਕਰਦਾ ਹੈ, ਕਿਸੇ ਦੇ ਅੰਦਰ ਇੱਛਾ ਕਿਹੋ ਜਿਹੀ ਹੈ, ਜਿਹੋ ਜਿਹੀ ਇੱਛਾ ਹੁੰਦੀ ਹੈ ਉਹੋ ਜਿਹਾ ਉਹਦਾ ਬਾਹਰ ਪਸਾਰਾ ਹੈ। ਕਬੀਰ ਜਾਂ ਦਿਨ ਹਉ ਮੂਆ ਪਾਛੇ ਭਇਆ ਆਨੰਦ, ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੇ ਗੋਬਿੰਦ। ਭਗਤ ਕਬੀਰ ਜੀ ਕਹਿ ਰਹੇ ਹਨ ਕਿ ਜਿਸ ਦਿਨ ਹਉ ਜਿਹੜਾ ਹੈਗਾ ਅੰਦਰੋਂ ਹਉਮੈ ਮਰ ਗਈ ਤੇ ਉਹਦੇ ਨਾਲ ਹੀ ਕਹਿੰਦੇ ਪਾਛੇ ਭਇਆ ਆਨੰਦ, ਫਿਰ ਆਨੰਦ ਹੋਇਆ ਹੈ। ਕਹਿੰਦੇ ਜਦੋਂ ਹਉਮੈ ਮਰ ਗਈ ਹੈ। ਮੋਹਿ ਮਿਲਿਓ ਪ੍ਰਭ ਆਪਣਾ, ਕਹਿੰਦੇ ਮੈਨੂੰ ਆਪਣਾ ਪ੍ਰਭ ਮਿਲ ਗਿਆ ਹੈ। ਸੰਗੀ ਭਜੇ ਗੋਬਿੰਦ। ਹੁਣ ਜਿਹੜਾ ਸੰਗੀ ਮਨ ਨੂੰ ਕਹਿੰਦੇ ਹਨ, ਆਪਣਾ ਮਨ ਹੈਗਾ ਉਹ ਸੰਗੀ ਹੈਗਾ। ਸੰਗੀ ਭਜੇ, ਫਿਰ ਜਿਹੜਾ ਸੰਗੀ ਵੀ ਹੈਗਾ ਉਹ ਵੀ ਗੋਬਿੰਦ ਨਾਲ ਜੁੜ ਜਾਂਦਾ ਹੈ, ਉਹ ਵੀ ਸ ਉਹ ਵੀ ਫਿਰ ਹੁਕਮ ਅਨੁਸਾਰ ਹੀ ਬਣ ਜਾਂਦਾ ਹੈ। ਜਦੋਂ ਹਉਮੈ ਮਰ ਜਾਂਦੀ ਹੈਗੀ ਹੈ, ਜਦੋਂ ਹਉ ਮਰ ਜਾਂਦੀ ਜੀ, ਹਉ ਕਰਕੇ ਤਾਂ ਮੈਂ ਹੈਗੀ ਹੈ ਅਤੇ ਮੈਂ ਕਰਕੇ ਮਨ ਹੈਗਾ। ਸੰਗੀ ਜਿਹੜਾ ਹੈਗਾ, ਹੁਣ ਪਹਿਲਾਂ ਤਾਂ ਉਹ ਸੰਸਾਰੀ ਇੱਛਾਵਾਂ ਰੱਖਦਾ ਸੀਗਾ ਅਤੇ ਉਹ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਦਾ ਸੀ, ਇਸ ਕਰਕੇ ਉਹਦਾ ਧਿਆਨ ਬਾਹਰ ਮੁਖੀ ਸੀ। ਪਰ ਜਦੋਂ ਧਿਆਨ ਅੰਤਰਮੁਖੀ ਹੋ ਗਿਆ, ਸੂਰਜ ਕਿਰਨ ਮਿਲੈ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਹਿੰਦੇ ਜਿਸ ਤਰ੍ਹਾਂ ਸੂਰਜ ਨੂੰ ਕਿਰਨ ਮਿਲ ਜਾਵੇ, ਹੁਣ ਜਿੰਨਾ ਚਿਰ ਕਿਰਨ ਜਿਹੜੀ ਸੂਰਜ ਤੋਂ ਬਾਹਰ ਨੂੰ ਆ ਰਹੀ ਹੈਗੀ ਆ, ਬਾਹਰ ਵੱਲ ਜਾ ਰਹੀ ਆ, ਤਾਂ ਉਹ ਸੂਰਜ ਅਲੱਗ ਹੈ ਅਤੇ ਕਿਰਨ ਅਲੱਗ ਨਜ਼ਰ ਆਉਂਦੇ ਹਨ। ਪਰ ਜੇ ਕਿਰਨ ਸੂਰਜ ਵਿੱਚ ਸਮਾ ਜਾਵੇ ਤਾਂ ਫਿਰ ਸੂਰਜ ਹੀ ਰਹਿ ਜਾਂਦਾ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਸ ਤਰ੍ਹਾਂ ਜਿਹੜਾ ਮਨ ਬਾਹਰ ਮੁਖੀ ਧਿਆਨ ਸੀਗਾ ਅਤੇ ਜਦੋਂ ਅੰਤਰਮੁਖੀ ਹੋ ਜਾਂਦਾ ਹੈਗਾ, ਆਪਣੇ ਮੂਲ ਵਿੱਚ ਰਲ ਜਾਂਦਾ, ਫਿਰ ਸੰਪੂਰਨ ਇਹ ਪੂਰਾ ਹੋ ਜਾਂਦਾ ਹੈ, ਭਾਵ ਧਿਆਨ ਇਹ ਪੱਕਾ ਹੋ ਜਾਂਦਾ ਹੈ। ਸੰਪੂਰਨ ਥੀਆ ਰਾਮ, ਫਿਰ ਰਾਮ ਜਿਹੜਾ ਹੈਗਾ ਉਹ ਇੱਕ ਹੋ ਜਾਂਦਾ ਹੈ। ਜਿੰਨਾ ਚਿਰ ਧਿਆਨ ਆਪਣੇ ਮਨ ਵਿੱਚ ਦੋ ਮਰਜ਼ੀਆਂ ਹਨ, ਇੱਕ ਮਨ ਮਰਜ਼ੀ ਹੈ, ਇੱਕ ਜਿਹੜੀ ਚਿੱਤ ਦੀ ਮਰਜ਼ੀ ਹੈ, ਭਾਵ ਜੋ ਸ਼ੁੱਧ ਮਨ ਹੈ ਉਹਦੀ ਮਰਜ਼ੀ ਹੈ। ਸ਼ੁੱਧ ਮਨ ਵਿੱਚ ਸੱਚ ਨੂੰ ਮਿਲਣ ਦੀ ਇੱਛਾ ਹੈ ਅਤੇ ਜਿਹੜਾ ਬਾਹਰ ਮੁਖੀ ਮਨ, ਜਿਹੜਾ ਮਲੀਨ ਮਨ ਹੈਗਾ, ਉਹਦੇ ਵਿੱਚ ਮਾਇਆ ਦੀਆਂ ਇੱਛਾਵਾਂ ਹਨ। ਪਰ ਜਦੋਂ ਮਾਇਆ ਦੀਆਂ ਇੱਛਾਵਾਂ ਇਹ ਛੱਡ ਦਿੰਦਾ ਹੈ ਅਤੇ ਆਪਣੇ ਮੂਲ ਵਿੱਚ ਮਿਲ ਜਾਂਦਾ ਹੈ। ਹਉ ਮੂਆ ਮੈਂ ਮਾਰਿਆ ਪਵਨ ਵਹਿ ਦਰਿਆਓ, ਤ੍ਰਿਸ਼ਨਾ ਥੱਕੀ ਨਾਨਕਾ ਜਾ ਮਨ ਰਤਾ ਨਾਏ। ਕਹਿੰਦੇ ਹਉ ਅਤੇ ਮੈਂ ਜਦੋਂ ਮਰ ਜਾਂਦੀ ਹੈ, ਫਿਰ ਜਿਹੜਾ ਮਨ ਹੈਗਾ ਇਹ ਫਿਰ ਹਿਰਦੇ ਵਿੱਚ ਸਮਾ ਜਾਂਦਾ ਹੈ। ਤ੍ਰਿਸ਼ਨਾ ਥੱਕੀ ਨਾਨਕਾ, ਜਿਹੜੀ ਤ੍ਰਿਸ਼ਨਾ ਫਿਰ ਥੱਕ ਜਾਂਦੀ ਹੈ। ਜਾ ਮਨ ਰਤਾ ਨਾਏ, ਜਦੋਂ ਮਨ ਜਿਹੜਾ ਹੈਗਾ ਨਾਮ ਦੇ ਰੰਗ ਵਿੱਚ ਰਤਿਆ ਜਾਂਦਾ ਹੈਗਾ।
ਜਿੰਨਾ ਚਿਰ ਇਹਨੂੰ ਸੱਚ ਦੀ ਸਮਝ ਨਹੀਂ ਹੈ, ਇਹਨੂੰ ਲੱਗਦਾ ਹੈ ਕਿ ਸ਼ਾਇਦ ਮਾਇਆ ਵਿੱਚੋਂ ਇਹਨੂੰ ਸੁੱਖ ਮਿਲੂਗਾ, ਪਰ ਜਿਉਂ-ਜਿਉਂ ਇਹਨੂੰ ਗਿਆਨ ਮਿਲਦਾ ਹੈ ਤਿਉਂ-ਤਿਉਂ ਉਹਨੂੰ ਸਮਝ ਆਉਂਦੀ ਹੈ ਕਿ ਭਾਈ ਇੱਥੇ ਰਹਿਣਾ ਤਾਂ ਥੋੜ੍ਹੀ ਦੇਰ ਹੀ ਹੈ, ਪਤਾ ਨਹੀਂ ਕਦ ਕਿਸੇ ਦਾ ਸਾਹ ਨਿਕਲ ਜਾਏ, ਕਦ ਸਰੀਰ ਛੱਡਣਾ ਪੈ ਜਾਵੇ। ਫਿਰ ਹੌਲੀ ਹੌਲੀ ਸਮਝਦਾ ਹੈ, ਸੱਚ ਨੂੰ ਦਾ ਗਿਆਨ ਲੈਣ ਲੱਗ ਜਾਂਦਾ ਹੈ। ਸੱਚ ਦੇ ਗਿਆਨ ਲੈਣ ਨਾਲ ਕੀ ਹੁੰਦਾ? ਲੋਇਣ ਰੱਤੀ ਲੋਇਣੀ, ਕੰਨੀ ਸੁਰਤ ਸਮਾਏ, ਜੀਭ ਰਸਾਇਣ ਚੂਨੜੀ, ਰੱਤੀ ਲਾਲ ਲਵਾਏ, ਅੰਦਰ ਮੁਸਕ ਝਕੋਲਿਆ, ਕੀਮਤ ਕਹੀ ਨਾ ਜਾਏ। ਫਿਰ ਜਿਹੜੇ ਕਹਿੰਦੇ ਲੋਇਣ ਰੱਤੇ ਲੋਇਣੀ, ਜਿਹੜੇ ਲੋਇਣ ਹੈਗੇ ਆ ਅੰਦਰ ਵਾਲੇ ਦੇ ਜਿਹੜੇ, ਉਹਨੂੰ ਲੋਇਣ ਕਿਹਾ ਗਿਆ, ਉਹਨਾਂ ਲੋਇਣਾਂ ਨਾਲ ਮਿਲ ਜਾਂਦੇ ਆ। ਜਿਹੜੀ ਕੰਨੀ, ਜਿਹੜੀ ਸੁਰਤ ਹੈਗੀ ਆ, ਫਿਰ ਜਿਹੜੀ ਕੰਨੀ ਸੀ ਪਹਿਲਾਂ ਕੰਨਾਂ ਵਿੱਚ ਆ ਕੇ ਸੁਰਤ ਸੁਣਦੀ ਸੀ ਸ਼ਬਦ, ਫਿਰ ਉਹ ਹਿਰਦੇ ਵਿੱਚ ਸੁਣਨ ਲੱਗ ਜਾਂਦੀ ਹੈ। ਜੀਭ ਰਸਾਇਣ ਚੂਨੜੀ, ਰੱਤੀ ਲਾਲ ਲਵਾਏ, ਇੰਦਰੀ ਜਿਹਬਾ ਏਕ ਸੁਭਾਉ। ਇੰਦਰੀ ਹੈਗੀ ਹੈ ਜਾਂ ਜਿਹੜੀ ਜਿਹਬਾ ਹੈਗੀ ਉਹਦਾ ਦੋਨਾਂ ਦਾ ਇੱਕੋ ਹੀ ਅਰਥ ਬਣਦਾ ਹੈਗਾ। ਹੁਣ ਜਿਹੜੀ ਜੀਭ ਰਸਾਇਣ ਚੂਨੜੀ, ਹੁਣ ਜਿਹੜੀ ਬਾਹਰ ਰਸਾਂ ਕਸਾਂ ਨਾਲ ਜੁੜੀ ਹੋਈ ਸੀਗੀ ਸੁਰਤ, ਰੱਤੀ ਲਾਲ ਲਵਾਈ, ਹੁਣ ਉਹਦੇ ਵਿੱਚ ਸੱਚ ਦਾ ਗਿਆਨ ਉਹਨੂੰ ਮਿਲ ਜਾਂਦਾ ਹੈ ਅਤੇ ਉਹ ਫਿਰ ਸੱਚ ਦੇ ਰੰਗ ਵਿੱਚ ਰੱਤੀ ਜਾਂਦੀ ਹੈਗੀ। ਅੰਦਰ ਮੁਸਕ ਝਕੋਲਿਆ, ਕੀਮਤ ਕਹੀ ਨਾ ਜਾਏ, ਕਿਉਂਕਿ ਉਹ ਆਪਣਾ ਧਿਆਨ ਬਾਹਰ ਮੁਖੀ ਤੋਂ ਜਦੋਂ ਅੰਤਰਮੁਖੀ ਧਿਆਨ ਕਰਕੇ ਜਦੋਂ ਸ਼ਬਦ ਨੂੰ ਸੁਣਿਆ ਤਾਂ ਫਿਰ ਕਹਿੰਦੇ ਨੇ ਕੀਮਤ ਕਹੀ ਨਾ ਜਾਏ, ਫਿਰ ਉਹਦੀ ਕੀਮਤ ਨਹੀਂ ਕਹਿ ਕਹੀ ਜਾ ਸਕਦੀ, ਕਿਉਂਕਿ ਉਹਨੂੰ ਅੰਦਰੋਂ ਰਸ ਆਉਣਾ ਸ਼ੁਰੂ ਹੋ ਜਾਂਦਾ, ਉਹਨੂੰ ਅੰਦਰੋਂ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਤਰ੍ਹਾਂ ਉਹ ਸੱਚ ਦੇ ਰੰਗ ਵਿੱਚ ਰੱਤੀ ਜਾਂਦੀ ਹੈਗੀ ਆ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ, ਮੀਤ ਹਮਾਰਾ ਸੋਏ। Bhagat Kabir Ji ਕਹਿੰਦੇ ਹਨ ਕਿ ਸਭ ਤੇ ਹਮ ਬੁਰੇ, ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਹਮ ਤਜ ਭਲੋ ਸਭ ਕੋਈ, ਕਿ ਜਿਨ੍ਹਾਂ ਨੇ ਹਮ ਨੂੰ ਤਜਿਆ ਹੈ, ਹੰਕਾਰ ਨੂੰ ਤਜਿਆ ਹੈ, ਉਹ ਸਾਰੇ ਭਲੇ ਹਨ। ਬਾਕੀ ਜਿਹੜੇ ਸਾਰੇ ਹਨ ਉਹ ਬੁਰੇ ਹਨ, ਜਿਨ੍ਹਾਂ ਦੇ ਅੰਦਰ ਹਮ ਹੈਗੀ ਹੈ, ਜਿਨ੍ਹਾਂ ਦੇ ਅੰਦਰ ਹੰਕਾਰ ਹੈ। ਕਬੀਰ ਸਭ ਤੇ ਹਮ ਬੁਰੇ, Bhagat Kabir Ji ਕਹਿੰਦੇ ਹਨ ਜਿਨ੍ਹਾਂ ਦੇ ਵਿੱਚ ਮੈਂ ਮੇਰੀ ਹੈ ਉਹ ਸਾਰੇ ਬੁਰੇ ਹਨ। ਹਮ ਤਜ ਭਲੋ ਸਭ ਕੋਈ, ਜਿਨ੍ਹਾਂ ਨੇ ਹਮ ਭਾਵ ਆਪਣਾ ਭਾਵ ਹੰਕਾਰ ਨੂੰ ਛੱਡ ਦਿੱਤਾ, ਉਹ ਸਾਰੇ ਭਲੇ ਹਨ। ਜੇ ਇੱਥੇ ਮੰਨ ਲਈਏ ਕਿ Bhagat Kabir Ji ਕਹਿ ਰਹੇ ਹਨ ਕਬੀਰ ਸਭ ਤੇ ਹਮ ਬੁਰੇ, ਕਿ ਅਸੀਂ ਸਾਰਿਆਂ ਤੋਂ ਬੁਰੇ ਹਾਂ ਤੇ ਸਾਤੋਂ ਸਾਰੇ ਚੰਗੇ ਹਨ, ਫਿਰ ਸੱਚ ਨੂੰ ਸਮਝਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ। Bhagat Kabir Ji ਜਾਂ ਹੋਰ ਜਿੰਨੇ ਵੀ ਭਗਤ ਆ, ਜਿੰਨਿਆਂ ਦੀ ਬਾਣੀ, ਉਹ ਸਾਰੇ ਬੁਰੇ ਆ, ਤੇ ਜਿਹੜੇ ਬਾਕੀ ਆਪਾਂ ਜਿਹੜਾ ਸੰਸਾਰੀ ਲੋਕ ਉਹ ਸਾਰੇ ਚੰਗੇ ਆ, ਫਿਰ ਭਗਤੀ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਹੋਇਆ। ਇਸ ਕਰਕੇ ਇੱਥੇ ਸਮਝਣਾ ਬਹੁਤ ਹੀ ਜ਼ਰੂਰੀ ਹੈ। ਉਹ ਕਹਿ ਰਹੇ ਕਿ ਜਿਨ੍ਹਾਂ ਦੇ ਵਿੱਚ ਸਭ ਤੇ ਹਮ ਬੁਰੇ, ਸਾਰਿਆਂ ਤੋਂ ਜਿਨ੍ਹਾਂ ਦੇ ਵਿੱਚ ਹਮ ਆ ਉਹ ਸਾਰੇ ਬੁਰੇ ਹੀ ਹੈ, ਕਿਉਂਕਿ ਸਾਰੇ ਜਿਹੜੇ ਇੱਥੇ ਆਏ ਹਨ ਸੰਸਾਰ ਵਿੱਚ ਉਹ ਬੁਰੇ ਸੀ ਤਾਂ ਤਾਂ ਹੀ ਇੱਥੇ ਆਏ ਹਨ। ਪਰ ਜਦੋਂ ਹਮ ਤਜ ਭਲੋ ਸਭ ਕੋਈ, ਜਦੋਂ ਹਮ ਨੂੰ ਤਜ ਦੇਣਗੇ, ਹੰਕਾਰ ਨੂੰ ਤਜ ਦੇਣਗੇ, ਜਿਵੇਂ ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ।
ਜਿਹਨੇ ਐਸਾ, ਜਿਨ੍ਹਾਂ ਨੇ ਕਹਿੰਦੇ ਐਸਾ ਕਰਕੇ ਬੁੱਝਿਆ ਹੈਗਾ, ਉਹ ਸਾਡੇ ਮੀਤ ਹਨ, ਉਹ ਸਾਡੇ ਮਿੱਤਰ ਹਨ, ਉਹ ਸਾਡੇ ਭਾਈ ਹਨ, ਜਿਨ੍ਹਾਂ ਨੇ ਹੰਕਾਰ ਨੂੰ ਛੱਡਿਆ ਹੈ। ਕਿਉਂਕਿ ਕਬੀਰ ਜਾਂ ਦਿਨ ਹਉ ਮੂਆ ਪਾਛੇ ਭੈ ਆਨੰਦ, ਕਿ ਜਦੋਂ ਹੰਕਾਰ ਮਿਟਿਆ ਹੈ, ਹਉ ਮਿਟੀ ਹੈ, ਉਹਦੇ ਬਾਅਦ ਆਨੰਦ ਹੋਇਆ ਹੈ। ਇਸ ਕਰਕੇ ਇੱਥੇ ਅਰਥ ਆਪਾਂ ਇਸ ਤਰ੍ਹਾਂ ਨਹੀਂ ਕਰ ਸਕਦੇ ਕਬੀਰ ਜੀ ਕਹਿ ਰਹੇ ਹਨ ਕਿ ਮੈਂ ਸਭ ਨਾਲੋਂ ਮਾੜਾ, ਹਰੇਕ ਜੀਵ ਮੇਰੇ ਤੋਂ ਚੰਗਾ ਹੈ। ਜਿਸ ਜਿਸ ਵੀ ਮਨੁੱਖ ਨੇ ਇਸ ਤਰ੍ਹਾਂ ਸੂਝ ਪ੍ਰਾਪਤ ਕਰ ਲਈ, ਉਹ ਵੀ ਮੈਨੂੰ ਆਪਣਾ ਮਿੱਤਰ ਮਾਲੂਮ ਹੁੰਦਾ ਹੈ। ਇਹ ਬਿਲਕੁਲ ਇਹਦਾ ਅਰਥ ਨਹੀਂ ਬਣਦਾ ਹੈਗਾ। ਤੁਸੀਂ ਜਿਹੜਾ ਵੀ ਜਗਿਆਸੂ ਗੁਰਬਾਣੀ ਦੀ ਖੋਜ ਕਰਦਾ ਹੈ, ਗੁਰਬਾਣੀ ਨੂੰ ਸਮਝਦਾ ਹੈ, ਉਸ ਨੂੰ ਇਸ ਤੋਂ ਪਤਾ ਲੱਗ ਜਾਣਾ ਚਾਹੀਦਾ ਹੈ ਕਿ ਇੱਥੇ ਭਗਤ ਜੀ ਕੀ ਕਹਿਣਾ ਚਾਹੁੰਦੇ ਹਨ। ਕਬੀਰ ਆਈ ਮੁਝੇ ਪੈ ਅਨਿਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ। ਭਗਤ ਕਬੀਰ ਜੀ ਕਹਿ ਰਹੇ ਹਨ ਕਿ ਸਾਨੂੰ ਵੀ ਸਮਝਾਉਣ ਬਹੁਤ ਆਏ। ਜਦੋਂ ਕੋਈ ਸੱਚ ਬੋਲਦਾ ਹੈ ਤਾਂ ਉਹਨੂੰ ਰੋਕਣ ਜਿਹੜੇ ਸੱਚ ਦੇ ਦੋਖੀ ਹੁੰਦੇ ਹਨ, ਸੱਚ ਨੂੰ ਵਧਣ ਫੁੱਲਣ ਨਹੀਂ ਦੇਣਾ ਚਾਹੁੰਦੇ, ਆਪਣੀਆਂ ਦੁਕਾਨਾਂ ਨੂੰ ਚਲਾਉਣ ਵਾਲੇ ਜਿਹੜੇ ਹੁੰਦੇ ਹਨ, ਉਹ ਫਿਰ ਰੋਕਣ ਆਉਂਦੇ ਹਨ, ਕਿਉਂਕਿ ਉਹਨਾਂ ਵਿੱਚ ਹਮ ਹੁੰਦੀ ਹੈ, ਮੈਂ ਮੇਰੀ ਹੁੰਦੀ ਹੈ। ਕਹਿੰਦੇ ਜਿਹੜਾ ਹਮ ਹੈਗਾ, ਹਮ ਤੋਂ ਸਾਡੇ ਜਿਹੜੇ ਗਿਆਨ ਨੇ ਸਾਨੂੰ ਬਚਾ ਲਿਆ। ਕਿਉਂਕਿ ਜੇ ਆਪਾਂ ਸੰਸਾਰੀ ਜੋ ਕਹਿ ਚੱਲ ਰਿਹਾ ਹੈ ਉਹਦੇ ਅਨੁਸਾਰ ਚੱਲਦੇ ਹਾਂ ਤਾਂ ਆਪਣੇ ਵਿੱਚ ਵੀ ਫਿਰ ਉਹ ਉਹਨਾਂ ਵਾਲੇ ਹੀ ਔਗਣ ਹੋਣਗੇ ਜੋ ਦੂਸਰਿਆਂ ਵਿੱਚ ਹੈ। ਪਰ ਜਦੋਂ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ, ਮੰਨ ਕੇ ਉਹਦੇ ਅਨੁਸਾਰ ਚੱਲਦੇ ਹਾਂ, ਤਾਂ ਫਿਰ ਉਹਦੇ ਅਨੁਸਾਰ ਆਪਣਾ ਜੀਵਨ ਵੀ ਬਤੀਤ ਕਰਨ ਦੀ ਲੋੜ ਹੈਗੀ, ਹੁਕਮ ਵਿੱਚ ਚੱਲਣ ਦੀ ਲੋੜ ਹੈਗੀ ਹੈ। ਫਿਰ ਹਮ ਤੋਂ ਕਹਿੰਦੇ ਜਿਹਨੇ ਸਾਨੂੰ ਰੱਖਿਆ ਹੈਗਾ ਜੇ ਇਸ ਗਿਆਨ ਨੇ, ਜਿਵੇਂ ਜਿਵੇਂ ਸਾਨੂੰ ਉਪਦੇਸ਼ ਕੀਤਾ ਹੈ, ਉਹਦੀ ਮਦਦ ਦੇ ਨਾਲ ਅਸੀਂ ਤਾਂ ਬਚ ਗਏ ਹੈਗੇ ਹਾਂ। ਪਰ ਬਾਕੀ ਜਿਹੜੇ ਹੈਗੇ ਆ ਅਲੱਗ ਅਲੱਗ ਭੇਖ ਕਰਦੇ ਹਨ, ਉਹਨਾਂ ਨੂੰ ਹਮ ਚਿੰਬੜੀ ਹੋਈ ਹੈਗੀ ਆ, ਹਮ ਦੇ ਵਿੱਚ ਫਸੇ ਹੋਏ ਹਨ। ਕਬੀਰ ਸੋਈ ਮਾਰੀਐ ਜੈ ਮੂਏ ਸੁਖ ਹੋਏ, ਭਲੋ ਭਲੋ ਸਭ ਕੋ ਕਹੇ ਬੁਰਾ ਨਾ ਮਾਨੇ ਕੋਏ। ਭਗਤ ਕਬੀਰ ਜੀ ਕਹਿੰਦੇ ਹਨ, ਕਹਿੰਦੇ ਉਹਨੂੰ ਮਾਰਨਾ ਚਾਹੀਦਾ ਹੈ ਜਿਹਦੇ ਮਰਨ ਦੇ ਨਾਲ ਸੁੱਖ ਹੁੰਦਾ ਹੈ। ਹੁਣ ਇੱਥੇ ਸਮਝਣ ਵਾਲੀ ਗੱਲ ਹੈ ਕਿ ਮਾਰਨਾ ਕਿਹਨੂੰ ਹੈ। ਮਾਰਨਾ ਹੈਗਾ ਜਿਹੜਾ ਆਪਣੇ ਅੰਦਰ ਬੁਰਾਈ ਹੈਗੀ, ਮਾਇਆ ਦੀਆਂ ਇੱਛਾਵਾਂ ਹਨ, ਜਿਹੜੀ ਦੁਬਿਧਾ ਬਉਰੀ ਮਨ ਬਉਰਾਇਆ। ਕਿਉਂਕਿ ਦੁਬਿਧਾ ਕੀ ਹੈਗੀ ਹੈ? ਦੁਬਿਧਾ ਮੈਂ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਦੁਬਿਧਾ ਦੇ ਕਾਰਨ ਕੀ ਹੁੰਦਾ ਹੈ? ਆਪਣਾ ਇੱਕ ਹੱਥ ਸੱਚ ਨੂੰ ਪਾਉਣਾ ਚਾਹੁੰਦੇ ਹਾਂ, ਦੂਜਾ ਇੱਕ ਹੱਥ ਮਾਇਆ ਨੂੰ ਪਾਇਆ ਹੈਗਾ। ਇਹਦੇ ਕਰਕੇ ਆਪਣਾ ਨਾ ਆਪਾਂ ਨੂੰ ਸੱਚ ਦੀ ਸਮਝ ਆਉਂਦੀ ਹੈ ਅਤੇ ਮਾਇਆ ਵੀ ਅਖੀਰ ਵਿੱਚ ਨਾਲ ਜਾਂਦੀ ਨਹੀਂ। ਇਸ ਦੋਨਾਂ ਤੋਂ ਹੀ ਹੱਥ ਧੋਣੇ ਪੈਂਦੇ ਹਨ। ਪਰ ਇਸ ਕਰਕੇ ਕਹਿੰਦੇ ਕਿ ਕਬੀਰ ਸੋਈ ਮਾਰੀਏ ਜੇ ਮੂਏ ਸੁਖ ਹੋਏ। ਕਹਿੰਦੇ ਇਹਨੂੰ ਮਾਰ ਦੇਣਾ ਚਾਹੀਦਾ ਹੈ। ਕਲਪਨਾ ਕਹਿ ਲਓ, ਦੁਬਿਧਾ ਕਹਿ ਲਓ, ਤ੍ਰਿਸ਼ਨਾ ਕਹਿ ਲਓ, ਇਹ ਇਹਨੂੰ ਮਾਰਨ ਦੇ ਨਾਲ ਸੁੱਖ ਹੁੰਦਾ ਹੈ। ਫਿਰ ਭਲੋ ਭਲੋ ਸਭ ਕੋ ਕਹੇ ਬੁਰਾ ਨਾ ਮਾਨੇ ਕੋਏ। ਫਿਰ ਉਹਨੂੰ ਫਿਰ ਸਾਰੇ ਭਲਾ ਭਲਾ ਹੀ ਕਹਿੰਦੇ ਹਨ, ਫਿਰ ਉਹਨੂੰ ਕੋਈ ਬੁਰਾ ਨਹੀਂ ਕਹਿੰਦਾ ਹੈਗਾ। ਕਿਉਂਕਿ ਜਿੰਨਾ ਚਿਰ ਆਪਾਂ ਸੰਸਾਰ ਦੀ ਦੌੜ ਵਿੱਚ ਦੌੜ ਰਹੇ ਹਾਂ, ਆਪਣਾ ਕੋਈ ਨਾ ਕੋਈ ਹਰੇਕ ਦਾ ਦੁਸ਼ਮਣ ਹੈਗਾ। ਪਰ ਜਦੋਂ ਆਪਾਂ ਸੱਚ ਦੇ ਰਸਤੇ 'ਤੇ ਆਪਣੇ ਆਪ ਨੂੰ ਸਵਾਰਨ ਵਿੱਚ ਲੱਗ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਈ। ਜਦੋਂ ਆਪ ਨੂੰ ਸਵਾਰਨ ਲੱਗਦੇ, ਆਪਣੇ ਆਪ ਨੂੰ ਸਮਝਣ ਲੱਗਦੇ, ਫਿਰ ਆਪਾਂ ਆਪਣੀਆਂ ਬੁਰਾਈਆਂ 'ਤੇ ਧਿਆਨ ਦਿੰਦੇ ਹਾਂ ਅਤੇ ਹੌਲੀ ਹੌਲੀ ਉਹਨਾਂ ਨੂੰ ਮਾਰਨ ਦਾ ਯਤਨ ਕਰਦੇ ਹਾਂ। ਅਤੇ ਇਸ ਤਰ੍ਹਾਂ ਯਤਨ ਕਰਨ ਦੇ ਨਾਲ ਨਾਲ ਹੌਲੀ ਹੌਲੀ ਆਪਾਂ ਉਹਨਾਂ ਤੋਂ ਛੁਟਕਾਰਾ ਪਾ ਲੈਂਦੇ ਹਾਂ। ਅਤੇ ਜਿਹੜਾ ਛੁਟਕਾਰਾ ਪਾ ਲੈਂਦਾ, ਫਿਰ ਉਹਦਾ ਕੋਈ ਨਾ ਕੋ ਦੁਸ਼ਮਣ ਦੋਖੀਆ, ਨਾ ਹੀ ਕੋ ਮੰਦਾ। ਫਿਰ ਨਾ ਉਹਦਾ ਕੋਈ ਦੁਸ਼ਮਣ ਹੁੰਦਾ, ਨਾ ਉਹਦਾ ਦੋਖੀ ਹੁੰਦਾ, ਅਤੇ ਨਾ ਉਹਦੇ ਲਈ ਕੋਈ ਮੰਦਾ ਅਤੇ ਨਾ ਉਹਦੇ ਲਈ ਕੋਈ ਚੰਗਾ ਹੈ, ਕਿਉਂਕਿ ਉਹ ਤਾਂ ਉਹਨੂੰ ਪਤਾ ਕਿ ਸਾਰਾ ਕੁਛ ਹੁਕਮ ਦੇ ਵਿੱਚ ਹੋ ਰਿਹਾ ਹੈ। ਕਬੀਰ ਰਾਤੀ ਹੋਵੇ ਕਾਰੀਆਂ, ਕਾਰੇ ਊਬੇ ਜੰਤ, ਲੈ ਫਾਹੇ ਉਠ ਧਾਵਤੇ, ਸੇ ਜਾਨ ਮਾਰੇ ਭਗਵੰਤ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਜਦੋਂ ਰਾਤਾਂ ਹਨੇਰੀਆਂ ਹੁੰਦੀਆਂ ਹਨ, ਭਾਵ ਜਦੋਂ ਅੰਦਰ ਹਿਰਦੇ ਵਿੱਚ ਅਗਿਆਨਤਾ ਹੁੰਦੀ ਹੈ, ਅਗਿਆਨਤਾ ਦੇ ਕਰਕੇ ਜਿਹੜਾ ਜੀਵ ਹੈਗਾ ਉਹਦੇ ਅੰਦਰ ਵੀ ਅਗਿਆਨਤਾ ਵਾਲੇ ਹੀ ਵਿਚਾਰ ਹੁੰਦੇ ਹਨ, ਮਾਇਆ ਵਾਲੇ ਹੀ ਵਿਚਾਰ ਹੁੰਦੇ ਹਨ। ਅਤੇ ਮਾਇਆ ਦੀਆਂ ਇੱਛਾਵਾਂ ਦੇ ਕਰਕੇ ਉਹ ਮਾਇਆ ਦੀਆਂ ਇੱਛਾਵਾਂ ਪਿੱਛੇ ਭੱਜਦਾ ਹੈ। ਜਿਹੜਾ ਮਾਇਆ ਦੀਆਂ ਇੱਛਾਵਾਂ ਪਿੱਛੇ ਭੱਜਦਾ ਹੈ, ਸਮਝੋ ਭਗਵੰਤ ਦਾ ਮਾਰਿਆ ਹੀ ਹੋਇਆ ਹੈ। ਹੁਕਮ ਨੂੰ ਛੱਡ ਕੇ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਦੇ ਹਾਂ, ਸਮਝੋ ਕਿ ਆਪਾਂ ਮਾਰੇ ਹੋਏ। ਜਿੰਨਾ ਚਿਰ ਆਪਣਾ ਧਿਆਨ ਬਾਹਰ ਮੁਖੀ ਹੈ, ਓਨਾ ਚਿਰ ਆਪਣੀ ਇਹਦੇ ਉੱਤੇ ਕਾਲ ਦੀ ਨਿਗਾਹ ਹੈ, ਕਿਉਂਕਿ ਜੋ ਕੁਛ ਵੀ ਆਪਾਂ ਨੂੰ ਮਿਲਦਾ ਹੈ ਉਹ ਹੁਕਮ ਅਨੁਸਾਰ ਮਿਲਦਾ ਹੈ। ਇਸ ਕਰਕੇ ਆਪਾਂ ਨੂੰ ਗੁਰਬਾਣੀ ਦੇ ਉਪਦੇਸ਼ ਨੂੰ ਸਮਝ ਕੇ ਉਹਦੇ ਅਨੁਸਾਰ ਚੱਲਣਾ ਚਾਹੀਦਾ, ਹੁਕਮ ਵਿੱਚ ਚੱਲਣਾ ਚਾਹੀਦਾ ਹੈਗਾ। ਅਤੇ ਜੇ ਆਪਾਂ ਹੁਕਮ ਵਿੱਚ ਚੱਲ ਰਹੇ ਹਾਂ ਤਾਂ ਆਪਾਂ ਸਹੀ ਰਸਤੇ 'ਤੇ ਜਾ ਰਹੇ ਹਾਂ, ਉਹਦੇ ਨਾਲ ਆਪਣੇ ਗਿਆਨ ਵਿੱਚ ਵਾਧਾ ਹੁੰਦਾ ਹੈ। ਨਾਨਕ ਔਗਣ ਜੇਤੜੇ ਤੇ ਤੇ ਗਲੀ ਜੰਜੀਰ, ਜੇ ਗੁਣ ਹੋਣ ਤਾਂ ਕਟੀਅਨ ਸੇ ਭਾਈ ਸੇ ਵੀਰ, ਅੱਗੇ ਗਏ ਨ ਮੰਨੀਅਨ ਮਾਰ ਕੱਢੋ ਵੇ ਪੀਰ। ਨਾਨਕ ਜੀ ਕਹਿ ਰਹੇ ਹਨ ਕਿ ਜਿੰਨੇ ਵੀ ਔਗਣ ਹਨ ਉਹ ਗਲੇ ਦੇ ਵਿੱਚ ਜੰਜੀਰਾਂ ਹਨ, ਅਤੇ ਜੇ ਆਪਾਂ ਔਗਣਾਂ ਨੂੰ ਵਧਾ ਰਹੇ ਹਾਂ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹ ਤੋਂ ਬਾਅਦ ਹੋਰ ਅਨੇਕਾਂ ਹੀ ਇੱਛਾਵਾਂ ਜਿਹੜੀਆਂ ਹਨ ਉਹ ਸਾਰੇ ਔਗਣ ਹਨ, ਅਤੇ ਉਹਦੇ ਨਾਲ ਜਿਹੜਾ ਗਲੇ ਦੀ ਫਾਹੀ ਹੈਗੀ ਆ, ਫਾਹੇ ਉਹ ਹੋਰ ਵੀ ਟਾਈਟ ਹੋ ਜਾਂਦੇ ਹਨ। ਅਤੇ ਇਸ ਤਰ੍ਹਾਂ ਇਹ ਜਿਹੜੀਆਂ ਗਲੇ ਵਿੱਚ ਔਗਣ ਆ, ਵਿਕਾਰ, ਇਹ ਜੰਜੀਰ ਹੈਗੀ ਆ। ਜੇ ਗੁਣ ਹੋਣ ਤਾਂ ਕਟਣ। ਜੇ ਆਪਾਂ ਔਗਣਾਂ ਦੀ ਬਜਾਏ ਗੁਰਬਾਣੀ ਦਾ ਉਪਦੇਸ਼ ਲੈ ਕੇ ਗੁਣ ਵਿਚਾਰੇ ਸੋ ਗਿਆਨੀ ਹੋਏ, ਗੁਣ ਮੈਂ ਗਿਆਨ ਪ੍ਰਾਪਤ ਹੋਏ, ਗੁਣਾਂ ਦੀ ਵਿਚਾਰ ਕਰੀਏ, ਉਹਦੇ ਨਾਲ ਗਿਆਨ ਹੋਵੇ। ਹੁਣ ਉਹ ਗਿਆਨ ਜਿਹੜਾ ਹੈਗਾ ਉਹ ਜਿਹੜਾ ਇਹ ਜੰਜੀਰਾਂ ਨੂੰ ਕੱਟਣ ਵਾਲਾ, ਇਹ ਫਾਹਿਆਂ ਨੂੰ ਕੱਟਣ ਵਾਲਾ ਹੈ। ਗੁਣਾਂ ਨੂੰ ਭਾਈ ਤੇ ਵੀਰ ਕਿਹਾ ਗਿਆ ਹੈ। ਕਹਿੰਦੇ ਅੱਗੇ ਗਏ ਨਾ ਮੰਨੀਆਂ ਮਾਰ ਕੱਢੋ ਵੇ ਪੀਰ। ਹੁਣ ਜਿਹੜੇ ਔਗਣ ਹੈਗੇ ਉਹ ਉਹ ਅੱਗੇ ਉਹਨਾਂ ਦੀ ਕੋਈ ਉਹਦਾ ਲਾਭ ਨਹੀਂ ਹੋਣ ਵਾਲਾ, ਇਸ ਕਰਕੇ ਉਹਨਾਂ ਨੂੰ ਜਿੰਨਾ ਜਲਦੀ ਹੋ ਸਕੇ ਉਹਨਾਂ ਨੂੰ ਕੱਢ ਦੇਣਾ ਚਾਹੀਦਾ, ਆਪਣੇ ਹਿਰਦੇ ਵਿੱਚੋਂ ਵਿਕਾਰਾਂ ਨੂੰ ਕੱਢਣ ਦੀ ਲੋੜ ਹੈਗੀ ਆ।
ਇਸ ਕਰਕੇ ਆਪਾਂ ਨੂੰ ਗੁਰਬਾਣੀ ਦੇ ਉਪਦੇਸ਼ ਨੂੰ ਸਮਝ ਕੇ ਉਹਦੇ ਅਨੁਸਾਰ ਚੱਲਣਾ ਚਾਹੀਦਾ, ਹੁਕਮ ਵਿੱਚ ਚੱਲਣਾ ਚਾਹੀਦਾ ਹੈਗਾ। ਮੰਨੇ ਹੁਕਮ ਸਭੇ ਗੁਣ ਗਿਆਨ, ਜਿਹੜੇ ਹੁਕਮ ਨੂੰ ਮੰਨਦੇ ਹਨ ਉਹਨਾਂ ਨੂੰ ਸਾਰੇ ਗੁਣਾਂ ਦਾ ਗਿਆਨ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।